ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੁਭਾਸ਼ ਜੀ, ਜਿਸ ਤਰੀਕੇ ਦੇ ਨਾਲ ਸੰਕਲਪ ਪੱਤਰ ਜਾਰੀ ਕਰਤਾ, ਲੋਕਾਂ ਦੇ ਵਿੱਚ ਗਏ ਹੋ, ਕਿਹੜੇ ਕਿਹੜੇ ਮੁੱਦੇ ਉਹਨਾਂ ਨੇ ਰੱਖੇ ਵੀ ਜਿਹੜੀਆਂ ਪਿਛਲੇ ਸਰਕਾਰਾਂ ਨੇ ਪੂਰੇ ਹੀ ਨਹੀਂ ਕੀਤੇ ਹੁਣ ਤੱਕ?
ਦੇਖੋ, ਲੋਕਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਕਿਹਾ ਕਿ ਪਿੰਡਾਂ ਦੀ ਬੁਰੀ ਹਾਲਤ ਹੈ, ਨਾ ਸੜਕਾਂ ਹੈ, ਨਾ ਪੀਣ ਵਾਲਾ ਸਾਫ਼ ਪਾਣੀ ਹੈ, ਡਰੱਗਸ ਵੱਧ ਰਹੀਆਂ, ਗੈਂਗਸਟਰ ਪਿੰਡਾਂ ਤੱਕ ਪਣਪ ਰਹੇ ਹੈ, ਲੋਕ ਬੜੇ ਪਰੇਸ਼ਾਨ ਨੇ। ਮੋਦੀ ਸਾਹਿਬ ਦੀਆਂ ਸਕੀਮਾਂ ਦਾ ਫਾਇਦਾ ਵੀ ਨੀਚੇ ਮਿਲ ਨਹੀਂ ਰਿਹਾ। ਸੋ ਲੋਕ ਇੱਕੋ ਹੀ ਗੱਲ ਕਹਿ ਰਹੇ ਆ ਕਿ ਜੇ ਅਸੀਂ ਅਕਾਲੀ ਵੇਖ ਲਏ, ਕਾਂਗਰਸੀ ਵੇਖ ਲਏ, ਝਾੜੂ ਵਾਲੇ ਵੇਖ ਲਏ, ਐਰਕੀ ਅਸੀਂ ਮੋਦੀ ਸਾਹਿਬ ਨਾਲ ਚੱਲਣਾ ਹੈ, ਐਰਕੀ ਅਸੀਂ ਤੁਹਾਨੂੰ ਜਿਤਾਉਣਾ।
ਸਵਾਤੀ ਮਾਲੀਵਾਲ ਇੱਕ ਟਵੀਟ ਕੀਤਾ ਸੀ ਵੀ ਉਹਨਾਂ ਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਵੀ ਧਮਕੀ ਭਰੇ ਫੋਨ ਆ ਰਹੇ ਵੀ ਤੁਸੀਂ ਸਵਾਤੀ ਮਾਲੀਵਾਲ ਨੂੰ ਮਾੜਾ ਕਹਿਣਾ ਹੈ, ਉਹਨਾਂ ਦੇ ਖਿਲਾਫ ਬੋਲਣਾ ਹੈ, ਔਰ ਫਿਰ ਵੀ ਉਹ ਕਹਿੰਦੇ ਵੀ ਮੈਂ ਇਕੱਲੀ ਵੀ ਜਿੱਤੂੰਗੀ। ਕਿਵੇਂ ਦੇਖਦੇ ਹੋ?
ਜਿੱਤੂਗੀ, ਕਿਉਂਕਿ ਸੱਚਾਈ ਉਹਦੇ ਨਾਲ ਹੈ। ਇਹਨਾਂ ਦੇ ਚਿਹਰੇ ਦੇ ਨਕਾਬ ਉਤਰ ਰਹੇ ਜੀ। ਜਿਸ ਪਾਰਟੀ ਦੀ ਰਾਜ ਸਭਾ ਮੈਂਬਰ ਮਹਿਲਾ ਸੁਰੱਖਿਅਤ ਨਹੀਂ ਹੈ, ਉਸ ਪਾਰਟੀ ਤੋਂ ਦੇਸ਼ ਦੀਆਂ, punjab ਦੀਆਂ ਮਾਤਾਵਾਂ ਭੈਣਾਂ ਕਿਵੇਂ ਸੁਰੱਖਿਅਤ ਹੋਣੀਆਂ? ਮੈਂ ਤਾਂ ਹਰ ਜਗ੍ਹਾ ਬੇਨਤੀ ਕਰ ਰਿਹਾ ਕਿ ਸਵਾਤੀ ਮਾਲੀਵਾਲ ਦੇਖ ਲਓ, ਇਹਨਾਂ ਢੋਂਗੀਆਂ ਤੋਂ, ਇਹਨਾਂ ਠੱਗਾਂ ਤੋਂ, ਇਹਨਾਂ ਲੁਟੇਰਿਆਂ ਤੋਂ ਬਚੋ।
ਕਿਉਂਕਿ ਪਿਛਲੇ ਦਿਨੀ ਵੀ ਜੇਕਰ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਸੀ ਵੀ ਜੋ ਰੋਡ ਸ਼ੋਅ ਚਾਹੇ ਚੁੱਪ ਧਾਰੀ ਸੀਗੀ, ਬਾਅਦ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਨਾਂ ਨੂੰ ਨਿਆਂ ਮਿਲੇਗਾ, ਫਿਰ ਚਾਹੇ ਉਹਦੇ ਮਾਤਾ ਪਿਤਾ ਤੋਂ ਪੁੱਛਗਿੱਛ ਹੋਵੇ, ਭਾਵੇਂ ਪਤਨੀ ਤੋਂ ਹੋਵੇ।
ਕੋਈ ਨਹੀਂ, ਨਿਆਂ ਮਿਲੇਗਾ, ਸਰਕਾਰ ਵਾਪਸ ਸਾਡੀ ਆ ਲੈਣ ਦਿਓ, ਇਹ ਜਿਹੜੇ ਦੋਸ਼ੀ ਆ ਸਭ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੋਣਗੇ।
ਭਾਵੇਂ ਬਿਲਕੁਲ, ਧੰਨਵਾਦ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਈ ਅਹਿਮ ਸਵਾਲ ਸੀਗੇ। Subhash Sharma ਵੱਲੋਂ ਅੱਜ ਸੰਕਲਪ ਪੱਤਰ ਵੀ ਜਾਰੀ ਕੀਤਾ ਗਿਆ, ਉਸ ਜਿਹਦੇ ਵਿੱਚ ਲੋਕਲ ਮੁੱਦੇ ਜਿਹੜੇ ਸੀਗੇ ਉਹਨਾਂ ਨੂੰ ਖਾਸ ਤੌਰ ਤੇ ਰੱਖਿਆ ਗਿਆ ਔਰ ਸ੍ਰੀ ਅਨੰਦਪੁਰ ਸਾਹਿਬ ਨੂੰ ਟੂਰਿਸਟ ਹੱਬ ਬਣਾਉਣ ਦੀ ਗੱਲ ਆਖੀ ਹੈ। ਜਿਵੇਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਟੂਰਿਸਟ ਹੱਬ ਬਣੇਗਾ ਔਰ ਕਈ ਇਲਾਕਿਆਂ ਦੇ ਵਿੱਚ ਜਿੱਥੇ ਰੇਲਵੇ ਕਨੈਕਟੀਵਿਟੀ ਨਹੀਂ ਹੈ, ਉੱਥੇ ਰੇਲਵੇ ਜਿਹੜੀ ਕਨੈਕਟੀਵਿਟੀ ਦਿੱਤੀ ਜਾਵੇਗੀ। ਨਾਲ ਹੀ ਕਈ ਇਲਾਕਿਆਂ ਦੇ ਵਿੱਚ ਕਈ ਜਿਹੜੇ ਮੁਹੱਲੇ ਨੇ ਉੱਥੇ ਸਾਹਿਬਜ਼ਾਦਿਆਂ ਦੇ ਗੇਟ ਬਣੇ, ਯਾਦਗਾਰੀ ਗੇਟ ਬਣਾਉਣਗੇ। ਨਾਲ ਦੀ ਨਾਲ ਜਿਹੜਾ ਸਟੇਸ਼ਨ ਹੈ ਉਹਨਾਂ ਨੂੰ ਮਾਤਾ ਗੁਜਰੀ ਜੀ ਦਾ ਨਾਮ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਮੋਹਾਲੀ। ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੁਭਾਸ਼ ਜੀ, ਜਿਸ ਤਰੀਕੇ ਦੇ ਨਾਲ ਸੰਕਲਪ ਪੱਤਰ ਜਾਰੀ ਕਰਤਾ, ਲੋਕਾਂ ਦੇ ਵਿੱਚ ਗਏ ਹੋ, ਕਿਹੜੇ ਕਿਹੜੇ ਮੁੱਦੇ ਉਹਨਾਂ ਨੇ ਰੱਖੇ ਵੀ ਜਿਹੜੀਆਂ ਪਿਛਲੇ ਸਰਕਾਰਾਂ ਨੇ ਪੂਰੇ ਹੀ ਨਹੀਂ ਕੀਤੇ ਹੁਣ ਤੱਕ?
ਦੇਖੋ, ਲੋਕਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਕਿਹਾ ਕਿ ਪਿੰਡਾਂ ਦੀ ਬੁਰੀ ਹਾਲਤ ਹੈ, ਨਾ ਸੜਕਾਂ ਹੈ, ਨਾ ਪੀਣ ਵਾਲਾ ਸਾਫ਼ ਪਾਣੀ ਹੈ, ਡਰੱਗਸ ਵੱਧ ਰਹੀਆਂ, ਗੈਂਗਸਟਰ ਪਿੰਡਾਂ ਤੱਕ ਪਣਪ ਰਹੇ ਹੈ, ਲੋਕ ਬੜੇ ਪਰੇਸ਼ਾਨ ਨੇ। ਮੋਦੀ ਸਾਹਿਬ ਦੀਆਂ ਸਕੀਮਾਂ ਦਾ ਫਾਇਦਾ ਵੀ ਨੀਚੇ ਮਿਲ ਨਹੀਂ ਰਿਹਾ। ਸੋ ਲੋਕ ਇੱਕੋ ਹੀ ਗੱਲ ਕਹਿ ਰਹੇ ਆ ਕਿ ਜੇ ਅਸੀਂ ਅਕਾਲੀ ਵੇਖ ਲਏ, ਕਾਂਗਰਸੀ ਵੇਖ ਲਏ, ਝਾੜੂ ਵਾਲੇ ਵੇਖ ਲਏ, ਐਰਕੀ ਅਸੀਂ ਮੋਦੀ ਸਾਹਿਬ ਨਾਲ ਚੱਲਣਾ ਹੈ, ਐਰਕੀ ਅਸੀਂ ਤੁਹਾਨੂੰ ਜਿਤਾਉਣਾ।
ਸਵਾਤੀ ਮਾਲੀਵਾਲ ਇੱਕ ਟਵੀਟ ਕੀਤਾ ਸੀ ਵੀ ਉਹਨਾਂ ਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਵੀ ਧਮਕੀ ਭਰੇ ਫੋਨ ਆ ਰਹੇ ਵੀ ਤੁਸੀਂ ਸਵਾਤੀ ਮਾਲੀਵਾਲ ਨੂੰ ਮਾੜਾ ਕਹਿਣਾ ਹੈ, ਉਹਨਾਂ ਦੇ ਖਿਲਾਫ ਬੋਲਣਾ ਹੈ, ਔਰ ਫਿਰ ਵੀ ਉਹ ਕਹਿੰਦੇ ਵੀ ਮੈਂ ਇਕੱਲੀ ਵੀ ਜਿੱਤੂੰਗੀ। ਕਿਵੇਂ ਦੇਖਦੇ ਹੋ?
ਜਿੱਤੂਗੀ, ਕਿਉਂਕਿ ਸੱਚਾਈ ਉਹਦੇ ਨਾਲ ਹੈ। ਇਹਨਾਂ ਦੇ ਚਿਹਰੇ ਦੇ ਨਕਾਬ ਉਤਰ ਰਹੇ ਜੀ। ਜਿਸ ਪਾਰਟੀ ਦੀ ਰਾਜ ਸਭਾ ਮੈਂਬਰ ਮਹਿਲਾ ਸੁਰੱਖਿਅਤ ਨਹੀਂ ਹੈ, ਉਸ ਪਾਰਟੀ ਤੋਂ ਦੇਸ਼ ਦੀਆਂ, punjab ਦੀਆਂ ਮਾਤਾਵਾਂ ਭੈਣਾਂ ਕਿਵੇਂ ਸੁਰੱਖਿਅਤ ਹੋਣੀਆਂ? ਮੈਂ ਤਾਂ ਹਰ ਜਗ੍ਹਾ ਬੇਨਤੀ ਕਰ ਰਿਹਾ ਕਿ ਸਵਾਤੀ ਮਾਲੀਵਾਲ ਦੇਖ ਲਓ, ਇਹਨਾਂ ਢੋਂਗੀਆਂ ਤੋਂ, ਇਹਨਾਂ ਠੱਗਾਂ ਤੋਂ, ਇਹਨਾਂ ਲੁਟੇਰਿਆਂ ਤੋਂ ਬਚੋ।
ਕਿਉਂਕਿ ਪਿਛਲੇ ਦਿਨੀ ਵੀ ਜੇਕਰ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਸੀ ਵੀ ਜੋ ਰੋਡ ਸ਼ੋਅ ਚਾਹੇ ਚੁੱਪ ਧਾਰੀ ਸੀਗੀ, ਬਾਅਦ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਨਾਂ ਨੂੰ ਨਿਆਂ ਮਿਲੇਗਾ, ਫਿਰ ਚਾਹੇ ਉਹਦੇ ਮਾਤਾ ਪਿਤਾ ਤੋਂ ਪੁੱਛਗਿੱਛ ਹੋਵੇ, ਭਾਵੇਂ ਪਤਨੀ ਤੋਂ ਹੋਵੇ।
ਕੋਈ ਨਹੀਂ, ਨਿਆਂ ਮਿਲੇਗਾ, ਸਰਕਾਰ ਵਾਪਸ ਸਾਡੀ ਆ ਲੈਣ ਦਿਓ।
ਭਾਵੇਂ
ਇਹ ਜਿਹੜੇ ਦੋਸ਼ੀ ਆ, ਸਭ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੋਣਗੇ।
ਬਿਲਕੁਲ, ਧੰਨਵਾਦ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਈ ਅਹਿਮ ਸਵਾਲ ਸੀਗੇ Subhash Sharma ਵੱਲੋਂ। ਅੱਜ ਸੰਕਲਪ ਪੱਤਰ ਵੀ ਜਾਰੀ ਕੀਤਾ ਗਿਆ, ਉਸ ਜਿਹਦੇ ਵਿੱਚ ਲੋਕਲ ਮੁੱਦੇ ਜਿਹੜੇ ਸੀਗੇ ਉਹਨਾਂ ਨੂੰ ਖਾਸ ਤੌਰ ਤੇ ਰੱਖਿਆ ਗਿਆ ਔਰ ਸ੍ਰੀ ਅਨੰਦਪੁਰ ਸਾਹਿਬ ਨੂੰ ਟੂਰਿਸਟ ਹੱਬ ਬਣਾਉਣ ਦੀ ਗੱਲ ਆਖੀ ਹੈ। ਜਿਵੇਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਟੂਰਿਸਟ ਹੱਬ ਬਣੇਗਾ ਔਰ ਕਈ ਇਲਾਕਿਆਂ ਦੇ ਵਿੱਚ ਜਿੱਥੇ ਰੇਲਵੇ ਕਨੈਕਟੀਵਿਟੀ ਨਹੀਂ ਹੈ, ਉੱਥੇ ਰੇਲਵੇ ਜਿਹੜੀ ਕਨੈਕਟੀਵਿਟੀ ਦਿੱਤੀ ਜਾਵੇਗੀ। ਨਾਲ ਹੀ ਕਈ ਇਲਾਕਿਆਂ ਦੇ ਵਿੱਚ ਕਈ ਜਿਹੜੇ ਮੁਹੱਲੇ ਨੇ, ਉੱਥੇ ਸਾਹਿਬਜ਼ਾਦਿਆਂ ਦੇ ਗੇਟ ਬਣੇ, ਯਾਦਗਾਰੀ ਗੇਟ ਬਣਾਉਣਗੇ। ਨਾਲ ਦੀ ਨਾਲ ਜਿਹੜਾ ਸਟੇਸ਼ਨ ਹੈ, ਉਹਨਾਂ ਨੂੰ ਮਾਤਾ ਗੁਜਰੀ ਜਿਹਦਾ ਨਾਮ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।